ਬਲਟ ਪੇਪਰ ਬਾਦਿ ਛਾ ਪਾ ਲੇ ਇਹ ਪਹਿਲੇ ਹੀ ਪਾ ਦੇਣਗੇ ਅਗਲੇ ਦਿਨ ਕਹਿੰਦੇ ਇਹ ਹੁਣ ਉਹਦੇ ਉੱਤੇ ਸਿਆਹੀ ਡੋਲ ਦੇਣਗੇ ਇਹ ਹੁਣ ਸਾਡੇ ਏਜੰਟਾਂ ਨੂੰ ਬਾਹਰ ਕੱਢ ਦੇਣਗੇ ਇਹ ਮਤਲਬ ਚਰਨਜੀਤ ਸਿੰਘ ਚੰਨੀ ਨੇ ਸਭ ਤੋਂ ਵੱਧ ਇਲਜ਼ਾਮ ਲਾਇਆ ਚਰਨਜੀਤ ਸਿੰਘ ਚੰਨੀ ਦੇ ਹਲਕੇ ਦੇ ਵਿੱਚ ਉਹਨੂੰ ਪੁੱਛ ਲਓ ਕਿੰਨੀਆਂ ਜਿੱਤੇ ਨੇ ਉਹ ਜੇ ਜੇ ਆ ਗੱਲ ਹੁੰਦੀ ਉਹਨਾਂ ਦੀ ਵੀ ਸਿਆਹੀ ਅਸਲ 'ਚ ਨਾ ਸੌਣ ਦੇ ਅੰਨੇ ਨੂੰ ਸਾਰਾ ਕੁਝ ਹਰਾ ਹਰਾ ਹੀ ਨਜ਼ਰ ਆਉਂਦਾ ਇਹੀ ਕਰਦੇ ਰਹੇ ਸਾਰਾ ਕੁਝ ਇਦਾਂ। ਇਹ ਤੋਂ ਪਹਿਲਾਂ ਵਾਲੀਆਂ ਇਲੈਕਸ਼ਨਾਂ ਚ ਜਿਸ ਤਰ੍ਹਾਂ ਕੇਜਰੀਵਾਲ ਸਾਹਿਬ ਨੇ ਕਿਹਾ ਬਸ ਅਨਾਉਂਸ ਹੀ ਕਰ ਦਿੰਦੇ ਸੀ ਬਾਹਰੋਂ ਵੀ 20 ਦੀਆਂ 20 ਜਿੱਤ ਗਏ ਜੀ ਚਲੋ ਕਰੇ ਜਾਓ ਸਾਰੇ ਜਾਨਾ। ਇਸ ਵਾਰ ਪਹਿਲੀ ਵਾਰ ਵੀਡੀਓਗ੍ਰਾਫੀ ਹੋਈ ਹੈ। ਸਾਰੇ ਚੈਨਲਾਂ ਤੇ ਲਾਈਵ ਚੱਲਿਆ ਹੈ। ਹਜੇ ਵੀ ਦੱਸ ਰਿਹਾ ਸੋ 1800 ਤੋਂ ਵੱਧ ਬਲਾਕ ਸੰਪਤੀਆਂ ਜਿੱਤੀਆਂ ਨੇ 250 ਤੋਂ ਵੱਧ ਸਾਡੀਆਂ ਲਗਭਗ ਜਿਲ੍ਹਾ ਪ੍ਰੀਸ਼ਦ ਨੇ ਜਿਸ ਤਰ੍ਹਾਂ ਕਿਹਾ ਕਿ 319 ਇਹੋ ਜਿਹੇ ਸੀਟਾਂ ਨੇ ਮਿਲਾ ਕੇ ਜਿਹੜੇ 100 ਤੋਂ ਘੱਟ ਆਮ ਆਦਮੀ ਪਾਰਟੀ ਹਾਰੀ ਹੈ ਕੋਈ ਗੱਲ ਨਹੀਂ ਸਰੇਕ ਨੂੰ ਹੱਕ ਹੈ ਜੇ ਪੰਜ ਵੋਟਾਂ ਜਿੱਤਿਆ ਚਾਰ ਤੇ ਜਿੱਤਿਆ 10 ਤੇ ਜਿੱਤਿਆ ਕੋਈ ਗੱਲ ਨਹੀਂ ਉਹਨਾਂ ਨੂੰ ਵਧਾਈਆਂ ਸਾਰਿਆਂ ਨੂੰ ਬਹੁਤ ਬਹੁਤ ਸਾਰੀਆਂ ਵਧਾਈਆਂ ਜਿਹੜੇ-ਜਿਹੜੇ ਵੀ ਜਿੱਤੇ ਨੇ ਸਾਰਿਆਂ ਨੂੰ ਬਹੁਤ ਵਧਾਈਆਂ ਉਹ ਕੋਈ ਆਪਣੀ ਪਾਰਟੀ ਲਈ ਨਹੀਂ ਉਹ ਲੋਕਾਂ ਨੇ ਜਿਤਾਏ ਨੇ ਤੇ ਲੋਕਾਂ ਲਈ ਕੰਮ ਕਰਨਾ ਉਹਨਾਂ ਦਾ ਫਰਜ਼ ਬਣਦਾ ਹੈ ਮੈਨੂੰ ਉਮੀਦ ਹੈ ਕਿ ਸਾਰੇ ਨੁਮਾਇੰਦੇ ਜਿਹੜੇ ਨੇ ਲੋਕਾਂ ਨੇ ਚੰਗੇ ਚੁਣੇ ਹੋਣਗੇ ਲੋਕਾਂ ਦਾ ਫਤਵਾ ਸਿਰ ਮੱਥੇ ਪੰਜਾਬ ਦੇ ਲੋਕਾਂ ਦਾ ਤੇ ਇਹਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਹੈ ਕਿ 68% ਬਲੌਕ ਸਮਤੀ ਤੇ 72% ਜ਼ਿਲ੍ਹਾ ਪ੍ਰੀਸ਼ਦ ਮਿਲਾ ਕੇ ਟੋਟਲ 70% ਸਾਡੀਆਂ ਜਿਹੜੀਆਂ ਪੇਂਡੂ ਏਰੀਆ ਦੇ ਵਿੱਚੋਂ ਸੀਟਾਂ ਬਣਦੀਆਂ ਨੇ ਤੇ ਇਹਦੇ ਵਿੱਚ ਅਕਾਲੀ ਦਲ ਤੀਜੇ ਨੰਬਰ ਤੇ ਹੈ ਜੇ ਤੁਸੀਂ ਹੁਣੇ ਸੋਚੋਗੇ ਕਿ ਪਿੰਡਾਂ ਦੇ ਵਿੱਚ ਉਹ ਜਿਉ ਤੀਜੇ ਨੰਬਰ ਤੇ ਰਹਿਣਗੇ ਕਿਤੋਂ 15 ਜਿੱਤ ਗਏ ਕਿਤੋਂ 10 ਜਿੱਤ ਗਏ ਕਿਤੋਂ 11 ਜਿੱਤ ਗਏ ਇੱਕ ਹਲਕਾ ਤਾਂ ਪੂਰਾ ਕਿਤੋਂ ਵੀ ਨਹੀਂ ਜਿੱਤੇ ਠੀਕ ਹੈ ਨਾ ਤੇ ਜੇ ਉਹ 15 15 11 11 ਦੇ ਪੈਚਸ ਦੇ ਵਿੱਚ ਜਿੱਤ ਕੇ ਇਹ ਕਹਿੰਦੇ ਨੇ ਕਿ ਡਾਇਨਾਸੌਰ ਆ ਗਏ ਤਾਂ ਫਿਰ ਇਹ ਉਹਨਾਂ ਦੀ ਗਲਤਫਹਿਮੀ ਹੈ ਮੈਂ ਕਹਿੰਦਾ ਡਾਇਨਾਸੌਰਾਂ ਦੇ ਨਾਲ ਹੀ ਰਹਿਣ ਉਹ ਠੀਕ ਹੈ ਨਾ ਸੋ ਇਹ ਉਹਨਾਂ ਦੀ ਗਲਤਫਹਿਮੀ ਹੈ ਪੰਜਾਬ ਦੇ ਲੋਕਾਂ ਦਾ ਫਤਵਾ ਬਿਲਕੁਲ ਕਲੀਅਰ ਹੈ 4 ਸਾਲਾਂ ਬਾਅਦ ਜਿਹੜੇ ਕੰਮ ਭਾਵੇਂ ਉਹ ਦਿਨੇ ਬਿਜਲੀ ਪਾਵੇਂ ਉਹ ਕਸੀਦਾ ਸੂਏ ਦਾ ਪਾਣੀ ਪਾਵੇਂ ਉਹ ਫੌਜ ਦੇ ਜਵਾਨ ਜਾਂ ਪੁਲਿਸ ਦੇ ਜਵਾਨ ਦੀ ਸ਼ਹੀਦੀ ਤੇ 1 ਕਰੋੜ ਰੁਪਈਆ ਉਹਨਾਂ ਦੇ ਪਰਿਵਾਰ ਨੂੰ ਕਿਉਂਕਿ ਪਿੰਡਾਂ ਨਾਲ ਸੰਬੰਧਤ ਨੇ ਸਾਰੇ ਪਾਵੇਂ 58000 ਨੌਕਰੀਆਂ ਪਾਵੇਂ ਟੋਲ ਪਲਾਜ਼ੇ ਬੰਦ ਕਰਨੇ ਪਾਵੇਂ ਉਹ ਸ਼ਤਾਬਦੀਆਂ ਮਨਾਉਣੀਆਂ ਗੁਰੂ ਸਾਧੀਆਂ ਉਹ ਸਾਡੇ ਫਰਜ਼ਾਂ 'ਚ ਆ ਜਾਂਦੇ ਸਾਰੇ ਸੋ ਇਸ ਕਰਕੇ ਮੈਂ ਪੰਜਾਬ ਦੇ ਲੋਕਾਂ ਦਾ ਬਹੁਤ ਧੰਨਵਾਦ ਕਰਦਾ ਔਰ ਸਾਨੂੰ ਉਮੀਦ ਹੈ ਕਿ ਜਿੱਥੇ-ਜਿੱਥੇ ਸਾਡੇ ਜਿਹੜੇ ਕੈਂਡੀਡੇਟ ਨੇ ਬਹੁਤ ਘੱਟ ਮਾਰਜਨ ਤੇ ਹਾਰੇ ਵੀ ਨੇ ਉੱਥੇ-ਉੱਥੇ ਉਹ ਆਪਣੀਆਂ ਕਮੀਆਂ ਲੱਭਣਗੇ ਲੋਕਾਂ ਕੋਲੇ ਜਾਵਾਂਗੇ ਕਿਹੜੀ ਕਮੀ ਰਹੀ ਕਿ ਲੋਕਾਂ ਨੇ ਜਿਹੜਾ ਉਹ ਫਤਵਾ ਜਿਹੜਾ ਥੋੜੇ ਜੇ ਮਾਰਜਨ ਤੇ ਕਿਤੇ ਹੋਰ ਕੀਤਾ ਉਹਨਾਂ ਨਾਲ ਜਰੂਰ ਗੱਲਬਾਤ ਕਰਨੀ ਚਾਹੀਦੀ ਹੈ ਮੈਂ ਸਾਰੇ ਆਪਣੀ ਪਾਰਟੀ ਦੇ ਵਰਕਰਾਂ ਚੇਅਰਮੈਨਾਂ ਜਾਂ ਲੀਡਰਾਂ ਨੂੰ ਅਸੀਂ ਉੱਥੇ ਭੇਜਾਂਗੇ ਲੋਕਾਂ ਕੋਲੇ ਅਸੀਂ ਲੋਕਾਂ ਦੇ ਵਿੱਚੋਂ ਹੀ ਨਿਕਲੇ ਲੋਕਾਂ 'ਚ ਹੀ ਰਹਿਣਾ ਤੇ ਇਸ ਜਿਹੜਾ ਜਿਸ ਤਰ੍ਹਾਂ ਮੈਂ ਕੇਜਰੀਵਾਲ ਸਾਹਿਬ ਨੇ ਦੱਸਿਆ ਕਿ ਪਹਿਲਾਂ 17 ਸਰਕਾਰ ਬਣੀ 18 ਚ ਵੋਟਾਂ ਪੈ ਗਈਆਂ 12 ਸਰਕਾਰ ਬਣੀ 13 ਚ ਪੈ ਗਈਆਂ ਹੁਣ 22 ਚ ਸਰਕਾਰ ਬਣੀਆਂ ਲਗਭਗ 26 ਚ ਵੋਟਾਂ ਪਈਆਂ ਪੌਣੇ 4 ਸਾਲ ਬਾਅਦ ਅੱਜ ਅਗਲੇ ਸਾਲ ਇਹਨਾਂ ਦਿਨਾਂ ਦੇ ਵਿੱਚ ਸ਼ਾਇਦ ਕੋਰ ਲੱਗ ਜਾਊਗਾ ਇਲੈਕਸ਼ਨ ਦਾ 1 ਸਾਲ ਰਹਿ ਗਿਆ ਸੋ ਅਸੀਂ ਆਪਣੇ ਵੱਲੋਂ ਬੈਸਟ ਐਫਰਟਸ ਕਰ ਰਹੇ ਹਾਂ ਜਿੰਨੇ ਗਰੰਟੀਆਂ ਜਿਹੜੀਆਂ ਅਸੀਂ ਦਿੱਤੀਆਂ ਵੀ ਨਹੀਂ ਸੀ ਉਹ ਵੀ ਪੂਰੀਆਂ ਕਰਤੀਆਂ ਜਿਹੜੀਆਂ 2-4 ਰਹਿੰਦੀਆਂ ਨੇ ਆਉਣ ਵਾਲੇ ਦਿਨਾਂ ਚ ਅਸੀਂ ਉਹਨਾਂ ਤੇ ਵੀ ਗੌਰ ਕਰਕੇ ਤੇ ਸਾਰਾ ਲੇਖਾ ਜੋਖਾ ਤੁਹਾਡੇ ਸਾਹਮਣੇ ਅਸੀਂ ਰੱਖਾਂਗੇ ਤੇ ਆਮ ਆਦਮੀ ਪਾਰਟੀ ਦੀ ਬਹੁਤ ਵੱਡੀ ਜਿੱਤ ਹੈ ਕੱਲਾ ਪੰਜਾਬ ਚ ਨਹੀਂ ਕੇਜਰੀਵਾਲ ਸਾਹਿਬ ਪੂਰੇ ਦੇਸ਼ ਜਿਹਾ ਨੇ ਹੁਣੇ ਗੋਆ ਤੋਂ ਆਏ ਨੇ ਗੋਆ ਦੇ ਵਿੱਚ ਵੀ ਇਲੈਕਸ਼ਨ ਹੋਣੀ ਹੈ ਸ਼ਨੀਵਾਰ ਕੋ ਸ਼ਨੀਵਾਰ ਨੂੰ ਇਲੈਕਸ਼ਨ ਹੈ ਗੋਆ ਦੇ ਵਿੱਚ ਵੀ ਬਲੌਕ ਸੰਮਤੀ ਦੀਆਂ ਪੰਚਾਇਤ ਸੰਮਤੀ ਦੀਆਂ ਚੋਣਾਂ ਹੋ ਰਹੀਆਂ ਨੇ ਗੁਜਰਾਤ ਦੇ ਵਿੱਚ ਸਾਡੇ ਐਮਐਲਏ ਨੇ ਮਾਰਚ ਵਿੱਚ ਇਲੈਕਸ਼ਨ ਗੁਜਰਾਤ ਦੇ ਵਿੱਚ ਵੀ ਲੋਕਲ ਬਾਡੀ ਦੀਆਂ ਇਲੈਕਸ਼ਨਾਂ ਚ ਲੜ ਰਹੇ ਆ ਐਮਐਲਏ ਨੇ ਸਾਡੀ ਹਾਜ਼ਰੀ ਹੈਗੀ ਉੱਥੇ ਜੰਮੂ ਕਸ਼ਮੀਰ ਚ ਸਾਡਾ ਡੋਡੇ ਤੋਂ ਸਾਡਾ ਇੱਕ ਐਮਐਲਏ ਸਾਡਾ ਜਿੱਤਿਆ ਹੋਇਆ ਹੈ ਰੀਸੈਂਟਲੀ ਹੁਣ ਕੇਰਲਾ ਦੇ ਵਿੱਚ ਤਿੰਨ ਸੀਟਾਂ ਆਈਆਂ ਕੇਰਲਾ ਦੇ ਵਿੱਚ ਤਿੰਨ ਸੀਟਾਂ ਸਾਡੀਆਂ ਲੋਕਲ ਬਾਡੀ ਇਲੈਕਸ਼ਨਾਂ ਦੇ ਵਿੱਚ ਤਿੰਨ ਲੇਡੀਜ਼ ਜਿੱਤਿਆ ਨੇ ਸੋ ਆਮਾਦੀ ਪਾਰਟੀ ਦੀਆਂ ਜੜਾਂ ਨੇ ਉਹ ਪੂਰੇ ਦੇਸ਼ ਦੇ ਵਿੱਚ ਇਮਾਨਦਾਰੀ ਦੀ ਰਾਜਨੀਤੀ ਦੀਆਂ ਫੈਲ ਰਹੀਆਂ ਨੇ ਤੇ ਮੈਂ ਮਬਾਈਆਂ ਵੀ ਦਿਨਾ ਸਾਡੇ ਨੈਸ਼ਨਲ ਕੰਵਿਨਿਅਰ ਸਾਹਿਬ ਨੂੰ ਔਰ ਇਸੇ ਤਰ੍ਹਾਂ ਬਾਕੀ ਵਿਰੋਧੀਆਂ ਨੇ ਤਾਂ ਇਲਜ਼ਾਮ ਲਾਈ ਹੋ ਜਾਣੇ ਨੇ ਜਿੱਥੋਂ ਜਿੱਤ ਗਏ ਉੱਥੇ ਸਹੀ ਐ ਜਿੱਦੋਂ ਹਾਰ ਗਏ ਉੱਥੇ ਤਾਂ ਕਹ ਇਹ ਤਾਂ ਉਹਨਾਂ ਨੇ ਕਹਿਣੇ ਕਹਿਣਾ ਹੁੰਦਾ ਮੈਂ ਪਹਿਲਾਂ ਹੀ ਤੁਹਾਨੂੰ ਉਸ ਦਿਨ ਪ੍ਰੈਸ ਕਾਨਫਰੰਸ ਕਰਕੇ ਦੱਸਤਾ ਸੀ ਕੋਈ ਕਿਸੇ ਕਿਸਨਾ ਤੱਕਾ ਨਹੀਂ ਬਿਲਕੁਲ ਫੇਅਰ ਇਲੈਕਸ਼ਨ ਐ ਔਰ ਜਿਹੜੇ ਅੰਦਰ ਏਜੰਟ ਬੈਠੇ ਨੇ ਉਹ ਕਹਿੰਦੇ ਨੇ ਬਿਲਕੁਲ ਸਹੀ ਹੋ ਰਿਹਾ ਜੀ ਬਾਹਰ ਵਾਲੇ ਰੋਲਾ ਪਾ ਰਹੇ ਨੇ ਜੀ ਬਹੁਤ ਤੱਕਾ ਹੋ ਰਿਹਾ ਜੀ ਆਹ ਹੋ ਰਿਹਾ ਜੀ ਉਹ ਅਸਲ ਚ ਆਪਣੀ ਹਾਰ ਨੂੰ ਕਿਸੇ ਹੋਰ ਪਾਸੇ ਡਾਇਵਰਟ ਕਰਨਾ ਚਾਹੁੰ ਸੋ ਬਹੁਤ-ਬਹੁਤ ਤੁਹਾਡਾ ਧੰਨਵਾਦ ਕੋਈ ਸਵਾਲ ਤੁਹਾਡਾ ਹੋਵੇ ਤਾਂ ਅਸੀਂ ਲੱਗ ਸਕਦੇ ਹਾਂ। ਵਧੀਆ ਵਧੀਆ ਗੱਲ ਹੈ ਜੀ ਵੀਰੇ। ਆ ਦੇਖੋ ਅਕਾ ਕਾਂਗਰਸ ਤੋਂ 4 ਗੁਣਾ ਵੱਧ ਵੋਟਾਂ ਪਈਆਂ। ਜੇ ਸੀਟਾਂ ਮਿਲੀਆਂ ਨੇ ਅਕਾਲੀ ਦਲ ਤੋਂ 5 ਗੁਣਾ ਵੱਧ ਤੇ ਉਹਨਾਂ ਤੋਂ 20 ਗੁਣਾ ਵੱਧ ਆਪਣਾ ਬੀਜੇਪੀ ਤੋਂ ਤੇ ਇਹ ਪ੍ਰਾਪਤੀ ਹੈ ਆਮ ਆਦਮੀ ਪਾਰਟੀ ਦੇ ਕੰਮਾਂ ਤੇ ਲੋਕਾਂ ਨੇ ਮੋਹਰ ਲਾਈ ਹੈ ਤੇ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਅਸੀਂ ਹੋਰ ਵੀ ਜ਼ਿਆਦਾ ਜੋਸ਼ ਨਾਲ ਕੰਮ ਕਰਾਂਗੇ ਕਿ ਲੋਕ ਜਿਹੜਾ ਕੀਤੇ ਹੋਏ ਕੰਮਾਂ ਦਾ ਰਿਵਾਰਡ ਦੇ ਰਹੇ ਐ ਐਕਚੁਅਲੀ ਤੁਸੀਂ ਉਹੀ ਕਹਿੰਦੇ ਸੀ ਉਸ ਦਿਨ ਪ੍ਰੈਸ ਕਾਨਫਰੰਸ 'ਚ ਵੀ ਸੈਮੀਫਾਈਨਲ ਐ ਹੈ ਮੈਂ ਤੁਹਾਨੂੰ ਕਿਹਾ ਸੀ ਕਿ ਰਿਜ਼ਲਟ ਤੋਂ ਬਾਅਦ ਗੱਲ ਕਰ ਲਿਓ ਕਰ ਲਓ ਅੱਜ ਫਿਰ ਕੀ ਕੀ ਕਹੋਂਗੇ ਇਹਨੂੰ ਸੈਮੀਫਾਈਨਲ ਕਹੋਂਗੇ ਜਾਂ ਅਗਲੀ ਸਰਕਾਰ ਦਾ ਲੇਖਾ ਜੋਖਾ ਜਾਂ ਕੀ ਕਹਿੰਦੇ ਸੀ ਤੁਸੀਂ ਉਹ ਪੱਤਰਕਾਰ ਕਿਤੇ ਨੇ ਜਿਹੜੇ ਕਹਿੰਦੇ ਸੀ ਸੈਮੀਫਾਈਨਲ ਹੈ ਮੈਂ ਕਹਿੰਦਾ ਸੀ ਵੀ ਤਰਨ ਤਰਨ ਨੂੰ ਵੀ ਸੈਮੀਫਾਈਨਲ ਕਹਿ ਦਿੰਨੇ ਹੋ ਅੱਗੇ ਹੋਰ ਆਉਣਗੇ ਇਲੈਕਸ਼ਨ ਉਹਨੂੰ ਵੀ ਸੈਮੀਫਾਈਨਲ ਕਹਿ ਦਿੰਨੇ ਹੋ ਕੱਲੇ ਕੱਲੇ ਨੂੰ ਸੈਮੀਫਾਈਨਲ ਨਾ ਕਹੋ ਅਸਲ 'ਚ ਹਰ ਇਲੈਕਸ਼ਨ ਦਾ ਇੱਕ ਆਪਣਾ ਆਪਣਾ ਜਿਹੜਾ ਜ਼ਰੀਆ ਹੁੰਦਾ ਆਪਣੇ ਮੁੱਦੇ ਹੁੰਦੇ ਨੇ ਹਰ ਇਲੈਕਸ਼ਨ 'ਚ ਸੋ ਇਸ ਕਰਕੇ ਮੈਂ ਲੋਕਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਮਤਲਬ ਜਿਹੜੀਆਂ ਪਿੰਡੂ ਪਾਰਟੀ ਕਹਿੰਦੀ ਹੈ ਆਪਣੇ ਆਪ ਨੂੰ ਜਿਹੜੀ ਅਕਾਲੀ ਦਲ ਉਹ ਤੀਜੇ ਨੰਬਰ ਤੇ 22 ਫਾਰ ਬਹੁਤ ਵੱਡੇ ਮਾਰਜਨ ਨਾਲ ਤੀਜੇ ਨੰਬਰ ਤੇ ਨੇ ਛੋਟੇ ਛੋਟੇ ਪੈਚਸ ਦੇ ਵਿੱਚ ਉਹ ਜਿੱਤੇ ਨੇ ਉਹ ਬਠਿੰਡਾ ਜਾਂ ਲੰਬੀ ਦੇ ਏਰੀਆ ਦੀ ਪਾਰਟੀ ਬਣ ਕੇ ਰਹਿ ਗਈ ਹੈ। ਨਮਸਕਾਰ ਜੀ ਮੈਂ ਮਨੋਜ ਜੋਸ਼ੀ ਜੀ ਨਿਊਜ਼ ਤਾਂ ਜੀ ਮੈਂ ਮੇਰਾ ਸਵਾਲ ਕੈਜਰੀਵਾਲ ਸਾਹਿਬ ਸੇ ਹੈ ਕੈਜਰੀਵਾਲ ਸਾਹਿਬ ਕਿ ਉਹ ਗੁਜਰਾਤ ਔਰ ਉੱਤਰ ਪ੍ਰਦੇਸ਼ ਮੇਂ ਵੀ ਆਪਕੀ ਪਾਰਟੀ ਇਲੈਕਸ਼ਨ ਲੜੇਗੀ? ਜ਼ਰੂਰ ਲੜੇਗੀ। ਔਰ ਪੂਰੀ ਤਿਆਰੀ ਚੱਲ ਰਹੀ ਹੈ। ਸਿਮ ਸਾਹਿਬ ਮੈਂ ਸਾਇਦ ਨਰੂਲਾ ਪ੍ਰਾਈਮੇਸ਼ੀਆ ਟੀਵੀ ਤੋਂ ਸਿਮ ਸਾਹਿਬ ਇੱਕ ਬੜੀ ਦਿਲਚਸਪ ਚੀਜ਼ ਇਹ ਵੀ ਦੇਖਣ ਨੂੰ ਮਿਲੇ ਜਿੱਥੇ ਬਹੁਤ ਸਾਰੇ ਕੈਂਡੀਡੇਟਸ ਜਿਹੜੇ ਨੇ ਕੋਈ 9 ਵੋਟ ਤੋਂ ਜਿੱਤੇ ਆ ਕੋਈ 5 ਵੋਟਾਂ ਦੇ ਵਿੱਚ ਜਿੱਤੇ ਆ ਪਰ ਤੁਹਾਡੇ ਪਿੰਡ ਤੋਂ ਕਹਿੰਦੇ ਸਿਰਫ ਇੱਕ ਵੋਟ ਕਿਸੇ ਨੂੰ ਪਈ ਉਹ ਬੀਜੇਪੀ ਦੇ ਕੈਂਡੀਡੇਟ ਨੂੰ ਪਈ ਸੀ ਉਹਨੂੰ ਕਿੱਦਾਂ ਦੇਖਦੇ ਹੋ ਕਿਉਂਕਿ ਉਹ ਦਾਵਾ ਬੜਾ ਵੱਡਾ ਕਰਦੇ ਸੀਗੇ ਉਸ ਦਾਅਵੇ ਨੂੰ ਕਿੱਦਾਂ ਦੇਖਿਓਰ ਨਤੀਜੇ ਤੁਹਾਡੇ ਪਿੰਡ ਤੋਂ ਸਿਰਫ ਇੱਕ ਵੋਟ ਹੈ ਬੀਜੇਪੀ ਦੀ ਇਹਦੀ ਵੀ ਜਾਣ ਚੱਲ ਰਹੀ ਹੈ ਵੀ ਉਹ ਕੌਣ ਪਾ ਗਿਆ ਔਰ ਪਿੰਡ ਦੇ ਲੋਕ ਦੋ ਤਿੰਨ ਬੰਨਾਂ ਤੇ ਸ਼ੱਕ ਕਰ ਰਹੇ ਨੇ ਮੈਂ ਕਿਹਾ ਵੀ ਸ਼ੱਕ ਨਾ ਕਰੋ ਕੋਈ ਗੱਲ ਨਹੀਂ ਸੋ ਪਿੰਡ ਦੇ ਦੇਖੋ ਜੀ ਮੈਂ ਪਹਿਲੇ ਦਿਨੋਂ ਕਹਿਣਾ ਕਿ ਆਪਣੀਆਂ ਜੜਾਂ ਨਾਲ ਜੁੜੇ ਰਹਿਣਾ ਚਾਹੀਦਾ ਕੱਲ ਨੂੰ ਮੈਂ ਪਿੰਡ ਜਾਊਂਗਾ ਆਪਣੇ ਗੁਰਦੁਆਰਾ ਸਾਹਿਬ ਚ ਮੱਥਾ ਵੀ ਟੇਕੂਗਾ ਪਿੰਡ ਦੇ ਲੋਕਾਂ ਦਾ ਧੰਨਵਾਦ ਕਰੂੰਗਾ ਤੇ ਦੇਖੋ ਜੇ ਤੁਸੀਂ ਪਿੰਡ ਦੇ ਲੋਕਾਂ ਕੋਲੇ ਮੁੱਖ ਮੰਤਰੀ ਬਣ ਕੇ ਜਾਓਗੇ ਜਾਂ ਵੱਡਾ ਕਲਾਕਾਰ ਜਾਂ ਖਿਡਾਰੀ ਬਣ ਕੇ ਵੱਡੇ ਜਾਓਗੇ ਤਾਂ ਫਿਰ ਉਹ ਲੋਕ ਕਹਿੰਦੇ ਯਾਰ ਸਾਡੇ ਨਾਲ ਤਾਂ ਖੇਡਦਾ ਹੁੰਦਾ ਸੀਗਾ ਤੇ ਸਾਡੇ ਨਾਲ ਗੁੱਲੀ ਡੰਡਾ ਖੇਡਿਆ ਸਾਡੇ ਨਾਲ ਬਚਪਨ ਬੀਤੇ ਆ ਸਾਡੇ ਨਾਲ ਕ੍ਰਿਕਟ ਖੇਡਦਾ ਸੀ ਸਾਡੇ ਨਾਲ ਇੱਥੇ ਪੜਦਾ ਸੀ ਤੇ ਤੂੰ ਹੁਣ ਵੱਡਾ ਬਣ ਗਿਆ ਸੋ ਮੈਂ ਕਦੇ ਵੀ ਮੈਂ ਕਹਿੰਨਾ ਕਿ ਮੈਂ ਸਾਡੇ ਪਿੰਡ ਵਾਲਿਆਂ ਤੋਂ ਕਦੇ ਵੀ ਵੱਡਾ ਨਹੀਂ ਹੋ ਸਕਦਾ ਆਪਣੇ ਚਾਚੇ ਆਪਣੇ ਤਾਏ ਆਪਣੀਆਂ ਰਿਸ਼ਤੇਦਾਰੀਆਂ ਸਾਡੇ ਸ਼ਰੀਕ ਭਾਈ ਜਿੰਨੇ ਵੀ ਹੈਗੇ ਨੇ ਪਿੰਡ ਚ ਭਾਈਚਾਰਾ ਇੱਕ ਤਾਂ ਮੈਂ ਕਦੇ ਵੀ ਆਪਣੇ ਪਿੰਡ ਰੈਲੀ ਨਹੀਂ ਕਰਦਾ ਜੀ ਕਦੇ ਵੀ ਮੈਂ ਆਪਣੇ ਪਿੰਡ ਵੋਟਾਂ ਨਹੀਂ ਮੰਗਦਾ ਤੁਸੀਂ ਵੀ ਗਏ ਹੋ ਕਈ ਵਾਰੀ ਮੈਂ ਇਹ ਨਹੀਂ ਕਹਿੰਦਾ ਮੈਂ ਕਹਿੰਦਾ ਯਾਰ ਆਪਣੇ ਪਿੰਡੂ ਵੀ ਵੋਟਾਂ ਮੰਗਣੀਆਂ ਪੈਣਗੀਆਂ ਤੇ ਸਾਡੇ ਪਿੰਡ ਵਾਲੇ ਦਾ ਸਭੋਂ ਆਪ ਪ੍ਰਚਾਰ ਕਰਦੇ ਆ ਕਰ ਕਰ ਜਾ ਕੇ ਹੋਰ ਪਿੰਡਾਂ ਚ ਰਿਸ਼ਤੇਦਾਰੀਆਂ ਚ ਜਾ ਕੇ ਸੋ ਮੈਂ ਸਤੋਜ ਵਾਲਿਆਂ ਦਾ ਬਹੁਤ ਧੰਨਵਾਦ ਕਰਦਾ ਅੱਜ ਵੀ ਦੇਖ ਰਹੇ ਹੋਣਗੇ ਤੇ ਕੱਲ ਨੂੰ ਮੈਂ ਮੱਥਾ ਟੇਕਣ ਗੁਰਦੁਆਰਾ ਸਾਹਿਬ ਵੀ ਜਾਊਂਗਾ ਤੇ ਪਿੰਡ ਵਾਲਿਆਂ ਨੂੰ ਵੀ ਮਿਲੂੰਗਾ ਜੀ ਬਸਮ ਵਰਮਾ ਫ্রম ਡੇਲੀ ਪੋਸਟ ਮੇਰਾ ਸਵਾਲ ਹੈ ਇੱਕ ਸਾਲ ਰਹਿ ਗਿਆ ਵਿਧਾਨ ਸਭਾ ਚੋਣਾਂ ਨੂੰ ਸਿਹਤ ਸਿੱਖਿਆ ਦੇ ਉੱਤੇ ਤੁਸੀਂ ਗੱਲ ਕੀਤੀ ਸੀ ਇਸ ਵਾਰੀ ਕਿਹੜੇ ਮੁੱਦਿਆਂ ਤੇ ਚੜ੍ਹੇਗਾ ਚੋਣ ਲੜੋਗੇ ਐਂਡ ਸੈਕੰਡਲੀ ਕਿਉਂਕਿ ਤੁਸੀਂ ਸੈਮੀ ਫਾਈਨਲ ਦੀ ਗੱਲ ਕੀਤੀ ਇਹ ਵਾਲੇ ਇਹਨੂੰ ਮੰਨ ਲਈਏ ਹੁਣ ਸੈਮੀ ਫਾਈਨਲ ਇਹ ਤਾਂ ਤੁਸੀਂ ਹੀ ਕਰਦੇ ਹੋ ਸੈਮੀ ਫ ਅਸੀਂ ਅਸੀਂ ਮੁੱਦਿਆਂ ਤੇ ਲੜਦੇ ਆ ਜੀ ਅਸੀਂ ਕੋਈ ਅ ਦੇਖੋ ਕੋਈ ਧਾਰਮਿਕ ਜਾਂ ਕੋਈ ਜਾਤੀਵਾਦ ਜਾਂ ਕੋਈ ਇਸ ਤਰ੍ਹਾਂ ਦੀ ਪੋਲਿਟਿਕਸ ਅਸੀਂ ਨਹੀਂ ਕਰਦੇ ਅਸੀਂ ਆਪਣੇ ਕੰਮ ਗਣਾਉਨੇ ਆ ਇਵਨ ਇਨ ਇਨ੍ਹਾਂ ਇਲੈਕਸ਼ਨਾਂ ਦੇ ਵਿੱਚ ਕੇਜਰੀਵਾਲ ਸਾਹਿਬ ਵੀ ਨਹੀਂ ਪ੍ਰਚਾਰ ਕਰ ਸਕੇ ਮੈਂ ਜਾਪਾਨ ਤੇ ਕੋਰੀਆ ਗਿਆ ਹੋਇਆ ਸੀ ਇਨਵੈਸਟਮੈਂਟ ਲੈ ਕੇ ਆਉਣ ਵਾਸਤੇ ਮੈਂ 9 9 ਤਰੀਕ ਦੀ ਰਾਤ ਨੂੰ ਆਇਆ 10 11 12 ਉਹਨਾਂ ਦੇ ਸਾਰੇ ਨੇਤਾ ਜ਼ਮੀਨ 'ਤੇ ਉਹ ਉਹਨਾਂ ਦੇ ਸਾਰੇ ਲੀਡਰ ਜਿਹੜੇ ਸੀਗੇ ਉਹ ਜ਼ਮੀਨ ਤੇ ਸੀ ਰੰਦਾਵਾ ਸਾਹਿਬ ਬਡਿੰਗ ਸਾਹਿਬ ਬਾਦਲਾਂ ਦਾ ਸਾਰਾ ਟੱਬਰ ਹੀ ਫਿਰਦਾ ਸੀ ਹੈ ਜੀ ਭੂੰਦੜ ਚੰਦੂ ਮਾਜਰਾ ਸਾਰੇ ਹੀ ਫਿਰਦੇ ਸੀ ਵੱਡੇ ਵੱਡੇ ਲੀਡਰ ਜਿਹੜੇ ਉਹ ਪਿੰਡਾਂ ਦੇ ਵਿੱਚ ਫਿਰਦੇ ਸੀ ਉਹਦੇ ਬਾਬ ਜੂਦ ਵੀ ਕੋਈ ਸਾਡੇ ਨਾਲੋਂ 4 ਗੁਣਾ ਘਟਾ ਕੋਈ 5 ਗੁਣਾ ਘਟਾ ਹੈ ਤੋਂ ਇਸ ਕਰਕੇ ਸਾਡੀ ਤਾਂ ਮਤਲਬ ਸਮਝ ਲਓ ਵੀ ਜਿਹੜੀ ਨੌਜਵਾਨ ਬੈਟਰੀ ਸਾਡੀ ਜਿਹੜੀ ਹੈ ਸਾਡਾ ਬੈਕਅਪ ਬੈਂਚ ਸਟਰੈਂਥ ਜਿਹੜੀ ਹੈ ਇਹ ਇਲੈਕਸ਼ਨ ਉਹਨਾਂ ਨੇ ਲੜੀਆ ਵਧਾਈਆਂ ਉਹਨਾਂ ਨੂੰ ਦੇਵਾਂਗੇ ਅਸੀਂ ਸਮਝ ਲਓ ਸਾਡੀ ਅੰਡਰ 19 ਜਾਂ ਅੰਡਰ 21 ਟੀਮ ਜਿਹੜੀ ਹੈ ਉਹਨੇ ਜਿਹੜਾ ਇਹ ਕਮਾਲ ਕਰਕੇ ਰਕਤੀ ਪਿੰਡਾਂ ਦੇ ਵਿੱਚ ਜਾ ਕੇ ਘਰ-ਘਰ ਜਾ ਕੇ ਉਹਨਾਂ ਨੇ ਵੋਟਾਂ ਮੰਗੀਆਂ ਔਰ ਬਹੁਤ ਸਾਰੇ ਯਾਦ ਉਮੀਦਵਾਰ ਜਿੰਨੇ ਉਹ ਵੀ ਸਾਡੇ ਹੀ ਨੇ ਕੋਈ ਐਸੀ ਗੱਲ ਨਹੀਂ ਹਰੇਕ ਨੂੰ ਹੱਕ ਹੈ ਖੜੇ ਹੋਣ ਦਾ ਇਲੈਕਸ਼ਨ ਲੜਨ ਦਾ ਸੋ ਅਸੀਂ ਚਾਹਨਾ ਭਾਈਚਾਰਕ ਸਾਂਝ ਬਣੀ ਰਹੇ ਤੇ ਅਗਲੀਆਂ ਇਲੈਕਸ਼ਨਾਂ ਵੀ ਅਸੀਂ ਵਿਕਾਸ ਦੇ ਮੁੱਦੇ ਤੇ ਲੜਾਂਗੇ ਅਸੀਂ ਕੀ ਕੀ ਕੀਤਾ ਉਹਦਾ ਕੱਲਾ-ਕੱਲਾ ਜਿਹੜਾ ਰਿਪੋਰਟ ਕਾਰਡ ਅਸੀਂ ਲੈ ਕੇ ਲੋਕਾਂ ਕੋਲ ਜਾਵਾਂਗੇ ਮੈਂ ਜਦੋਂ ਸੰਗਰੂਰ ਤੋਂ ਪਹਿਲੀ ਵਾਰ ਜਿੱਤਿਆ ਸੀ ਅਪੀਲ ਕਰਕੇ ਜਿੱਤਿਆ ਸੀ ਕਿ ਮੈਨੂੰ ਮੌਕਾ ਦਿਓ ਜਦੋਂ 19 'ਚ ਦੁਬਾਰੇ ਜਿੱਤਿਆ ਸੀ ਤਾਂ ਮੈਂ ਰਿਪੋਰਟ ਕਾਰਡ ਜਾਰੀ ਕਰਕੇ ਜਿੱਤਿਆ ਸੀ ਕਿ ਆਹ ਮੈਂ ਕੰਮ ਕੀਤੇ ਨੇ ਹੁਣ ਤੱਕ ਤੇ ਮੈਨੂੰ ਦੁਬਾਰਾ ਮੌਕਾ ਦਿਓ ਲੋਕਾਂ ਨੇ ਦੁਬਾਰਾ ਮੌਕਾ ਦਿੱਤਾ ਇਹ ਗੱਲ ਬਿਲਕੁਲ ਪਾਰਟੀਆਂ ਦੇ ਦਿਮਾਗ ਦੇ ਵਿੱਚ ਜਿਹੜੀ ਗਲਤ ਹੈ ਇਹ ਪਾਰਟੀਆਂ ਨੂੰ ਦਿਮਾਗ ਚੋਂ ਕੱਢ ਦੇਣੀ ਚਾਹੀਦੀ ਹੈ ਕਿ ਵਿਕਾਸ ਦੇ ਮੁੱਦੇ ਤੇ ਵੋਟਾਂ ਨਹੀਂ ਪੈਂਦੀਆਂ ਅਸੀਂ ਵਿਕਾਸ ਦੇ ਮੁੱਦੇ ਤੇ ਦਿੱਲੀ ਜਿੱਤਿਆ ਹੋਇਆ ਦੋ ਵਾਰ ਵਿਕਾਸ ਦੇ ਮੁੱਦੇ ਤੇ ਸੋ ਇਸ ਕਰਕੇ ਜਿਹੜਾ ਅਸੀਂ ਕੋਈ ਜਿਹੜੀ ਨਫ਼ਰਤ ਵਾਲੀ ਰਾਜਨੀਤੀ ਨਹੀਂ ਕਰਦੇ ਅਸੀਂ ਕਮਾਂ ਵਾਲੀ ਰਾਜਨੀਤੀ ਕਰਦੇ ਹਾਂ ਤੇ ਉਸੇ ਦੇ ਆਧਾਰ ਤੇ ਅਸੀਂ 2027 ਦੇ ਵਿੱਚ ਲੋਕਾਂ ਕੋਲ ਜਾਵਾਂਗੇ ਥੈਂਕ ਯੂ ਹਾਂਜੀ ਆ ਮਾਈਕ ਰਦ ਮਾਈਕ ਰਦ ਆ ਮਾਈਕ ਮਾਨਸਾ ਪ੍ਰੋਫੈਸਰ ਉਤਾਰ ਸਿੰਘ ਡੈਲੀ ਅਜੀਤ ਤੋਂ ਮੈਂ ਬੋਲ ਰਿਹਾ ਮੇਰਾ ਪ੍ਰਸ਼ਨ ਹੈ ਜੀ ਇੱਕ ਤਾਂ ਨਸ਼ਿਆਂ ਬਾਰੇ ਜਿਹੜੀ ਤੁਸੀਂ ਗੱਲ ਕੀਤੀ ਆ ਔਰ ਦੂਸਰਾ ਅਮਨ ਕਾਨੂੰਨ ਦੀ ਜਿਹੜੀ ਪੰਜਾਬ ਦੀ ਹਾਲਤ ਹੈ ਔਰ ਨਸ਼ੇ ਬਾਰੇ ਤੁਹਾਂ ਸਰਕਾਰ ਆਉਣ ਤੋਂ ਪਹਿਲਾਂ ਕਿਹਾ ਸੀ ਕਿ ਬਹੁਤ ਜਲਦੀ ਜਿਹੜੇ ਆ ਖਤਮ ਹੋ ਜਾਣਗੇ ਪਰ ਇੰਨਾ ਲੰਮਾ ਸਮਾਂ ਹੋ ਗਿਆ ਸਰਕਾਰ ਦਾ ਨਸ਼ੇ ਖਤਮ ਨਹੀਂ ਹੋਏ ਤੇ ਦੂਸਰਾ ਇੱਕ ਸੈਕਿੰਡ ਸਰ ਆ ਆਮ ਆਦਮੀ ਪਾਰਟੀ ਦੇ ਬਹੁਤ ਸਾਰੇ ਵੱਡੇ ਤੁਹਾਡੇ ਕਈ ਆਗੂ ਨੇ ਜਿਹੜੇ ਉੱਥੇ ਬਹੁਤ ਸਾਰੇ ਉਹਨਾਂ ਦੇ ਹਲਕਿਆਂ ਦੇ ਵਿੱਚ ਉਹਨਾਂ ਦੇ ਏਰੀਆ ਦੇ ਵਿੱਚੋਂ ਆਪਣੇ ਆਪਣੇ ਉਹ ਹਾਰੇ ਨੇ ਉਹਨਾਂ ਬਾਰੇ ਤੁਸੀਂ ਜਿਹੜਾ ਕੀ ਕਹਿਣਾ ਚਾਹੋ ਨਸ਼ਿਆਂ ਦਾ ਜਿਹੜਾ ਨੈਕਸਸ ਹੈ ਇਹਨੂੰ ਤੋੜਨ ਵਾਸਤੇ ਇੱਕ ਜਿਗਰਾ ਚਾਹੀਦਾ ਹੈ ਪੋਲੀਟੀਕਲ ਇੱਛਾ ਸ਼ਕਤੀ ਚਾਹੀਦੀ ਹੈ ਜਿਹੜੀ ਕਿ ਸਾਡੀ ਪਾਰਟੀ ਚ ਹੈਗੀ ਐ ਤੇ ਅਸੀਂ ਉਹਦਾ ਸਾਰਾ ਜਿਹੜਾ ਹੋਮਵਰਕ ਕਰਕੇ ਉਸ ਤੋਂ ਬਾਅਦ ਉਹਤੇ ਸਟ੍ਰਾਈਕ ਕੀਤੀ ਐ ਔਰ ਚੱਲ ਰਹੀ ਐ ਯੁੱਧ ਨਸ਼ੇ ਵਿਰੁੱਧ ਬਿਲਕੁਲ ਪਰਫੈਕਟ ਚੱਲ ਰਿਹਾ ਹੈ ਉਹ ਉਹ ਬੰਦੇ ਉਹ ਮਗਰਮੱਛ ਜਿਨ੍ਹਾਂ ਬਾਰੇ ਤੁਹਾਨੂੰ ਵੀ ਸੋਚ ਕੇ ਡਰ ਲੱਗਦਾ ਹੈ ਕਿ ਯਾਰ ਇਹ ਅੰਦਰ ਹੋ ਜੂ ਤੁਹਾਡੇ ਤਾਂ ਉਹ ਦਫ਼ਤਰ ਚ ਆ ਕੇ ਜੱਫੀਆਂ ਪਾਉਂਦੇ ਰਹੇ ਐ ਠੀਕ ਹੈ ਨਾ ਬੁਲਾ ਕੇ ਇਹ ਦਫ਼ਤਰ ਦੇ ਵਿੱਚ ਜੱਫੀਆਂ ਪਈਆਂ ਨੇ ਉੱਥੇ ਸਿੱਧੂ ਨਾਲ ਉਹ ਦਫ਼ਤਰ ਕਿਹਦਾ ਸੀ ਠੀਕ ਹੈ ਨਾ ਸੁਇਸ ਕਰਕੇ ਉਹ ਬੰਦਿਆਂ ਬਾਰੇ ਸੋਚ ਵੀ ਨਹੀਂ ਸਕਦੇ ਸੀ ਕਿ ਉਹ ਜੇਲ੍ਹ 'ਚ ਹੋ ਜਾਣਗੇ ਉਹਨਾਂ ਨੂੰ ਜੇਲ੍ਹ 'ਚ ਕਰਨ ਵਾਸਤੇ ਜਿਗਰਾ ਚਾਹੀਦਾ ਹੋ ਰੇ ਨੇ ਔਰ ਰੀਸੈਂਟਲੀ ਰਿਪੋਰਟ ਆਪੀ ਹੈ ਪੰਜਾਬ ਦੇ ਵਿੱਚ ਸਭ ਤੋਂ ਵੱਧ ਕਨਵਿਕਸ਼ਨ 83% ਕਨਵਿਕਸ਼ਨ ਰੇਟ ਆ ਸਾਡੇ ਤਸਕਰਾਂ ਨੂੰ ਅੰਦਰ ਕਰਨ ਦਾ ਤੇ ਰਿਕਵਰੀ ਸਾਰੇ ਦੇਸ਼ ਤੋਂ ਵੱਧ ਹੈ ਬਾਰਡਰ ਸਟੇਟ ਹੋਣ ਦੇ ਨਾਤੇ ਹਾਲਾਂਕਿ ਸੈਂਟਰ ਸਰਕਾਰ ਦਾ ਵੀ ਫਰਜ ਬਣਦਾ ਕਿ ਸਾਡੇ ਨਾਲ ਸਹਿਯੋਗ ਕਰੇ ਪਰ ਅਸੀਂ ਫਿਰ ਵੀ ਨਸ਼ਿਆਂ ਨੂੰ ਬਹੁਤ ਹੱਦ ਤੱਕ ਅਸੀਂ ਠੱਲ ਪਾ ਲਈ ਤੇ ਬਾਕੀ ਰਹੀ ਅਨਮਨ ਕਾਨੂੰਨ ਦੀ ਹਾਲਤ ਉਹਦੇ ਵਿੱਚ ਵੀ ਅਸੀਂ ਕੋਈ ਪੁਸ਼ਤਪਨਾਈ ਨਹੀਂ ਕਰਦੇ ਕਿਸੇ ਗੈਂਗਸਟਰ ਦੀ ਜਾਂ ਸਮਗਲਰ ਦੀ ਪਰ ਹਾਂ ਜਿਹੜੀਆਂ ਪੁਰਾਣੀਆਂ ਸਰਕਾਰਾਂ ਦੇ ਕੰਡੇ ਵੀਜੇ ਹੋਏ ਨੇ ਉਹ ਸਾਨੂੰ ਚੁਗਣੇ ਪੈ ਰਹੇ ਨੇ ਚੁਗਾਗੇ ਅਸੀਂ ਠੀਕ ਹੈ ਨਾ ਉਹਦੇ ਵਿੱਚ ਵੀ ਜੇ ਕੋਈ ਮੈਂ ਪਹਿਲਾਂ ਵੀ ਕਿਹਾ ਸੀ ਹੁਣ ਵੀ ਕਹਿਣਾ ਕਿ ਪੰਜਾਬ ਦੀ ਜਿਹੜੀ ਲਾਅ ਐਂਡ ਔਰਡਰ ਦੀ ਸਥਿਤੀ ਨੂੰ ਖਰਾਬ ਕਰਨ ਦੀ ਕੋਈ ਗਲਤਫਹਿਮੀ ਪਾ ਲਈ ਫਿਰਦਾ ਉਹ ਆਪਣੇ ਦਿਲ ਚੋਂ ਗਲਤਫਹਿਮੀ ਕੱਢ ਦੇ ਪੰਜਾਬ ਹਮੇਸ਼ਾ ਸ਼ਾਂਤੀ ਦਾ ਪੁੰਜ ਰਿਹਾ ਹੈ ਪੰਜਾਬੀ ਹਮੇਸ਼ਾ ਸ਼ਾਂਤੀ ਦਾ ਪੁੰਜ ਰਹਿਣਗੇ